ਸਾਰਿਆਂ ਦਾ welcome ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਵੀ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਜੋ ਕਿ ਸਾਡੇ ਪਿੰਡ ਜੋ ਕਿ ਮੇਰੇ ਆਲੀ ਨੇ ਵੀਰੇ ਮੱਕੀ ਵਾਲੀ ਮਸ਼ੀਨ ਲਿਆਂਦੀ ਆ, ਤੇ ਉਹਨੂੰ ਫਿਰ ਲੱਖ ਲੱਖ ਵਧਾਈਆਂ ਵੀਰੇ। ਤੇ ਆਇਓ ਤੁਹਾਨੂੰ ਦਿਖਾਉਣੇ ਮੱਕੀ ਦੀ ਮਸ਼ੀਨ। ਆਹ ਦੇਖ ਸਕਦੇ ਹੋ ਜੀ।
ਤੇ ਲਓ ਜੀ ਵੀਰੋ, ਪਹੁੰਚ ਗਿਆ ਮੈਂ ਖੱਤੇ 'ਚ ਤੇ ਮੈਂ ਕਿਹਾ ਤੁਹਾਨੂੰ ਪਹਿਲਾਂ ਚਲਾ ਕੇ ਵੀ ਦਿਖਾ ਦਈਏ ਮਸ਼ੀਨ ਤੇ ਤੇ ਬੰਦੇ ਦਾ ਨਾਮ ਵੀ ਦੱਸ ਦਈਏ ਵੀ ਕਿਹੜਾ ਆੜੀ ਆ ਮੇਰਾ। ਤੇ ਚਲੋ ਪਹਿਲਾਂ ਮਸ਼ੀਨ ਦੇਖੋ ਵੀ ਇਹ ਕਿਵੇਂ ਚੱਲਦੀ ਹੈ, ਫਿਰ ਆਪਦੇ ਆੜੀ ਦਾ ਨਾਮ ਦੱਸਦਾ। ਤੇ ਚਲੋ ਫਿਰ ਆ ਜਾਓ।
ਤੇ ਹਾਂਜੀ ਵੀਰੇ, ਤੁਸੀਂ ਸਾਰਿਆਂ ਨੇ ਦੇਖ ਤਾਂ ਲਈ ਵੀ ਮਸ਼ੀਨ ਕਿਵੇਂ ਚੱਲ ਰਹੀ ਆ, ਤੇ ਹੁਣ ਤੁਹਾਨੂੰ ਦਿਖਾਉਣੇ ਬੀਜ ਕਿਵੇਂ ਬੀਜ ਰਹੀ ਆ ਮਸ਼ੀਨ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਵਧੀਆ ਬੀਜ ਬੀਜ ਰਹੀ ਹੈ ਮਸ਼ੀਨ ਤੇ ਪੂਰਾ ਵਧੀਆ ਰਿਓ ਵੀ ਪਾ ਰਹੀ ਆ, ਤੇ ਨਾ ਵੱਧ ਨਾ ਘੱਟ, ਤੇ ਵੱਟਾਂ ਹੀ ਪੂਰੇ ਸਹੀ ਪੈ ਰਹੀਆਂ, ਦੇਖ ਸਕਦੇ ਹੋ ਸਾਹਮਣੇ।
ਹਾਂਜੀ ਵੀਰੇ, ਮੇਰੇ ਆੜੀ ਦਾ ਨਾਮ ਹੈਗਾ ਬਵਨਪ੍ਰੀਤ ਸਿੰਘ ਤੇ ਪਿੰਡ ਹੈਗਾ ਰਛੀਨ। ਤੇ ਵੀਰੇ ਜਿਸ ਨੇ ਵੀ ਕਿਸੇ ਨੇ ਵੀ ਨਾ ਮੱਕੀ ਬਿਜਾਉਣੀ ਹੋਵੇ, ਇਹਨੂੰ ਜ਼ਰੂਰ ਸੰਪਰਕ ਕਰਿਓ। ਇਸ ਦਾ ਆਪਾਂ ਨੰਬਰ ਤੁਹਾਨੂੰ ਸਕਰੀਨ ਉੱਪਰ ਦੇਤਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਤੇ ਵੱਧ ਤੋਂ ਵੱਧ ਸੰਪਰਕ ਕਰਿਓ ਤੇ thank you.